ਸਾਰੇਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਸੱਚੇ ਮਾਰਗ YouTube ਚੈਨਲ ਤੇ ਸਵੇਰੇ 9:00 ਤੋਂ 12:00 ਵਜੇ ਤੱਕ ਨਵੀਂ ਵੀਡੀਓ ਇਸ ਚੈਨਲ ਤੇ ਲੈ ਕੇ ਆਈਦੀ ਆ ਜਿਹਦੇ ਵਿੱਚ ਆਪਾਂ ਦਾ ਨਵੇਂ-ਨਵੇਂ ਸ਼ਬਦ ਪੜ੍ਹਨੇ ਸਿਖਾਉਣੇ ਦੱਸਦੇ ਹਾਂ ਕਿਵੇਂ ਘੱਟ ਸਮੇਂ ਦੇ ਵਿੱਚ ਹਾਰਮੋਨੀਅਮ ਤੇ ਆਪਾਂ ਪਲੇ ਕਰਨੇ ਸਿੱਖ ਸਕਦੇ ਹਾਂ ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਸਾਡੇ ਇਹ ਵਾਲੀ ਵੀਡੀਓ ਨੂੰ ਵੇਖਦੇ ਪਏ ਨੇ ਸਬਸਕ੍ਰਾਈਬਰ ਜਾਂ ਕਹੋ ਜਿਹੜੇ ਵੀ ਸਾਡੇ ਵਿਊਅਰ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਇਸ ਵੀਡੀਓ ਨੂੰ ਪੂਰਾ ਵੇਖਿਓ ਤੇ ਆਪਾਂ ਦੱਸਨੇ ਆ ਕਿਵੇਂ ਆ ਜਿਹੜਾ ਸ਼ਬਦਾ ਦੇ ਦੱਸਣ ਲੱਗੇ ਆ ਅੱਜ ਦਾ ਸ਼ਬਦ ਆ ਪੈਸਾ ਪਈ ਸਰਬਜੀਤ ਸਿੰਘ ਹੀ ਪਟਾਣ ਸਾਹਿਬ ਵਾਲਿਆਂ ਦਾ ਵਿਣਤੁਦ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ ਇਸ ਸ਼ਬਦ ਦੇ ਵਿੱਚ ਆਪਾਂ ਇਹ ਵਾਲੀ ਵੀਡੀਓ ਜਿਹੜੀ ਪਹਿਲੇ ਵੀ ਰਿਲੀਜ਼ ਕੀਤੀ ਸੀ ਉਹਦੇ ਵਿੱਚ ਇਹ ਵੀ ਆਪਾਂ ਮੇਲ ਸਕਿੱਲ ਤੋਂ ਪੜਿਆ ਜਿੱਥੋਂ ਵੀਰਪ੍ਰਾ ਪੜਦੇ ਆ ਪਰ ਆਪਾਂ ਅੱਜ ਸਾਨੂੰ ਕਮੈਂਟ ਆਇਆ ਹੀ ਤੇ ਫੀਮੇਲ ਸਕਿੱਲ ਤੋਂ ਪੜਿਆ ਜਾਵੇ ਤੇ ਆਪਾਂ ਉਸ ਸਬਸਕ੍ਰਾਈਬਰ ਦੇ ਕਮੈਂਟ ਨੂੰ ਮੁੱਖ ਰੱਖ ਕੇ ਇਹ ਵਾਲੀ ਵੀਡੀਓ ਲੈ ਕੇ ਆਏ ਆਂ ਜਿਦੇ ਗੱਜਾ ਬੀ ਫੀਮੇਲ ਸਕਿੱਲ ਤੋਂ ਪੜਾਂਗੇ ਜਿਦੋਂ ਬੀਪੀਆਂ ਪੈਣਾ ਪੜਦੀਆਂ ਸੋ ਧਿਆਨ ਨਾਲ ਵੇਖਿਓ ਕਿਹੜੇ ਕਿਹੜੀਆਂ ਉਂਗਲਾਂ ਕਿਹੜੇ ਬਟਨਾਂ ਤੇ ਆ ਤੇ ਤੁਸੀਂ ਇਦਾਂ इजीली ਸਿੱਖ ਸਕਦੇ ਜੇ ਜਿਨ੍ਹਾਂ ਪਰੇਸ਼ਾਨੀਆਂ ਦੀ ਵੀ ਹਾਰਮੋਨੀਅਮ ਸਿੱਖਣਾ ਬੜਾ ਔਖਾ ਬਹੁਤਾ ਔਖਾ ਨਹੀਂ ਹੈ ਬਸ ਤੁਹਾਨੂੰ ਜਜਮੈਂਟ ਕਰਨੀ ਹੈ ਕਿ ਕਿਹੜੀ ਟਿਊਨ ਆਣਾ ਜਿੱਦਾਂ ਦੀ ਤੁਸੀਂ ਕਿਉਂ ਸਿੱਖੀ ਨਾਰਮਲ ਤੁਸੀਂ ਕਰ ਸਕਦੇ ਸੋ ਅੱਜ ਮੈਂ ਫੀਮੇਲ ਸਕਿੱਲ ਤੋਂ ਇਹ ਵਾਲੀ ਵੀਡੀਓ ਬਣਾਉਣ ਲੱਗਾ ਸੋ ਧਿਆਨ ਨਾਲ ਦੇਖਿਓ ਸਭ ਤੋਂ ਵੱਡੀ ਟਿਊਨ ਦੱਸਣਾ ਜੇ ਵੇਣ ਤੋਦ ਹੋਰ ਜੇ ਮੰਗਣਾ ਜੇ ਮੰਗਣਾ ਸਿਰ ਦੁੱਖਾਂ ਕਹਿ ਦੁੱਖ ਇਸ ਜਿਹੜੀ ਮੇਰੀ ਆਵਾਜ਼ ਉਦਾਂ ਬੈਠਵੀਂ ਜੀ ਲੱਗਦੀ ਇਹਦੇ ਵਿੱਚ ਕਿਉਂਕਿ ਫੀਮੇਲ ਸਕੇਲ ਤੋਂ ਪੜਨੇ ਆ ਉਹਦਾ ਮੇਲ ਸਕੇਲ ਜਿਹੜਾ ਉਹ ਇੱਥੋਂ ਬਣਿਆ ਹੁੰਦਾ ਇੱਥੋਂ ਹੁੰਦਾ ਵਾ ਜਿੱਥੇ ਵੀਰ ਪੜਦੇ ਆ ਉਹਨਾਂ ਦੀ ਆਵਾਜ਼ ਇੱਥੇ ਸੈੱਟ ਹੋਈ ਹੁੰਦੀ ਆ ਤੇ ਫਿਰ ਮੇ ਕੋਸ਼ਿਸ਼ ਕਰਨਾ ਫੀਮੇਲ ਸਕਿਲ ਤੋਂ ਇੱਥੋਂ ਪੜਾ ਇੱਕ ਵਾਰ ਫੇਰ ਲਿਖਿਓ ਵੇੜਨਾ ਤੁਧ ਹੋਰ ਜੇ ਮੰਗਰਣਾ ਚੇ ਮੰਗਣਾ ਸੇਰ ਦੁੱਖਾਂ ਕੈ ਦੁਖ ਦੇਨਾਮ ਸੰਤੋਖਿਆ ਇਹ ਕੋਈ ਫੇਰ ਤੋਂ ਦੇਖੇ ਧਿਆਨ ਨਾਲ ਦੇ ਨਾਮ ਸੰਤੋਖਿਆ ਉਤਰੈ ਮਨ ਕੀ poque ਇਹ ਗੱਲ ਫੇਰ ਕਿਓ ਦੇ ਨਾਮ ਸੰਤੋਖਿਆ ਉਤਰੈ ਮਨ ਕੀpoque ਵੇਣ ਤੁਦ ਹੋਰ ਜੇ ਮੰਗ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ ਇਹ ਅਸੀਂ ਇਹ ਸ਼ਬਦ ਦੀ ਜੋ ਅਸਥਾਈ ਆ ਹੁਣ ਆਪਾਂ ਅੰਤਰਾ ਬਾਰੇ ਦੱਸਣ ਲੱਗੇ ਆ ਧਿਆਨ ਨਾਲ ਦੇਖਿਓ ਗੁਰਵਣ ਤਿਨ ਹਰਿਆ ਕੀਤਿਆ ਨਾਨਕ ਕਿਆ ਮਨੁੱਖ ਥੋੜਾ ਸਲੋ ਕਰਕੇ ਦੱਸਣਾ इजीली ਤੁਹਾਨੂੰ ਬਦ ਲੱਜੂ ਗੁਰਵਣ ਤਿਨ ਹਰਿਆ ਕੀਤਿਆ ਨਾ ਨਾਨਕ ਕਿਆ ਮਨੁਖ ਹੁਣ ਆਪਾਂ ਵਾਪਸ ਅੰਤਰਾ ਤੇ ਜਾਣਾ ਸੌਰੀ ਅਸਥਾਈ ਤੇ ਜਾਣਾ ਨਾਨਕ ਕਿਆ ਮਨੁਖ ਇੱਕ ਵਾਰ ਫੇਰ ਤੋਂ ਇੱਥੇ ਦੇਖਿਓ ਗੁਰਵਣ ਤਿਨ ਹਰਿਆ ਕੀਤਿਆ ਨਾਨਕ ਕਿਆ ਮਨੁਖ ਨਾਨਕ ਕਿਆ ਮਨੁਖ ਵੇਣ ਤੁਧ ਹੋਰ ਜੇ ਮੰਗਣਾ ਜੇ ਮੰਗਣਾ ਸਿਰ ਦੁੱਖਾਂ ਕਹਿ ਤੁਖ ਸੋ ਇਹ ਸੀ ਸ਼ਬਦ ਜਿਹਦੇ ਬਾਰੇ ਆਪਾਂ ਤੁਹਾਨੂੰ ਕਮੈਂਟ ਦੇ ਅਗੋਰਡਿੰਗ ਆਪਾਂ ਤੁਹਾਨੂੰ ਇਹ ਵਾਲੀ ਵੀਡੀਓ ਲੈ ਕੇ ਮੈਂ ਆਏ ਆ ਤੇ ਹੁਣ ਕਮੈਂਟ ਕਰਕੇ ਦੱਸ ਦੇ ਜਾ ਕਰੋ ਹੋਰ ਤੁਹਾਨੂੰ ਕਿਹੜੇ ਸ਼ਬਦ ਦੀ ਵੀਡੀਓ ਚਾਹੀਦੀ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਛੇਤੀ ਛੇਤੀ ਲੈ ਕੇ ਹੁਣ ਇਹ ਜਿਹੜੇ ਹਫਤੇ ਆਪਾਂ ਵੀਡੀਓ ਲੈ ਕੇ ਆਉਣੇ ਇਹ ਸਾਰੇ ਸਬਸਕ੍ਰਾਈਬਰ ਜਿਹੜੇ ਤੁਹਾਨੂੰ ਕਮੈਂਟ ਕੀਤੇ ਆਏ ਇਹ ਆ ਵਾਲੀ ਸ਼ਬਦ ਦੀ ਵੀਡੀਓ ਭੇਜੋ ਆਪਾਂ ਉਹੀ ਅਪਲੋਡ ਕਰਦੇ ਪਏ ਆ ਸੋ ਜਨਦੇ ਹੋਰ ਵੀ ਵਿਚਾਰ ਉਹਨਾਂ ਨੂੰ ਆਪਣੇ ਵਿਚਾਰ ਦੱਸ ਸਕਦੇ ਜੀ ਵੀਡੀਓ ਵਿੱਚ ਸ਼ਬਦ ਪੜ੍ਹਦੇ ਆ ਗੁਰਬਾਣੀ ਪੜ੍ਹਦੇ ਆ ਨੂੰ ਜਿਹੜੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹੁੰਦਾ ਉਸ ਤੋਂ ਮਾਫ਼ੀ ਚਾਹੁੰਦੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਸ਼ੁੱਧ ਗੁਰਬਾਣੀ ਪੜ੍ਹੀਏ ਕੀਰਤਨ ਕਰੀਏ ਸੋ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਸਵੇਰੇ 9:00 ਤੋਂ 12:00 ਵਿੱਚ ਨਵੀਂ ਵੀਡੀਓ ਦੇ ਨਾਲ ਇਸੇ ਚੈਨਲ ਸੱਚੇ ਮਨ ਦੇ YouTube ਚੈਨਲ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ